ਅਲੱਗ-ਅਲੱਗ ਜਿਹੜੇ ਹੈਗੇ ਨੇ ਇੰਚਾਰਜ ਸਾਹਿਬਾਨ ਜਿਹੜੇ ਹੈਗੇ ਡਿਊਟੀ ਵਾਸਤੇ ਲਗਾਏ ਨੇ, ਜਿਸ ਦੇ ਵਿੱਚ
ਤਾਂ ਉਹਨਾਂ ਨੇ ਕੋਰਟ ਦੇ ਵਿੱਚ ਹੱਥ ਜੋੜ ਕੇ ਕਿਹਾ ਸੀ ਵੀ ਮੈਂ ਮਾਫੀ ਮੰਗਦੀ ਹਾਂ, ਮੈਂ ਜਿਹੜੀ ਜਿਹੜੀ ਮੇਰੀ ਟਵੀਟ ਸੀ।
ਤਸਵੀਰਾਂ ਅਸੀਂ ਦਿਖਾ ਚੁੱਕੇ ਹਾਂ ਜੋ ਸ਼ਹਿਰ ਦੇ ਵਿੱਚ Kangana Ranaut ਦਾ ਜਿਹੜਾ ਕਾਫਲਾ ਉਹ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਲਾਭ ਸਿੰਘ ਨੰਬਰਦਾਰ ਜੀ।
ਅੱਜ ਤੁਸੀਂ ਇੱਥੇ ਅਦਾਲਤ ਦੇ ਵਿੱਚ ਜਿਹੜਾ ਵੀ ਆਪਾਂ Kangana Ranaut ਆਈ ਸੀ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਠੀਕ ਹੈ ਜੀ।
ਥੋੜੇ ਭਾਵੁਕ ਹਾਂ।
ਬੋਲੋ ਮਾੜਾ ਜਿਹਾ ਉਹ ਨਾ ਉੱਚੀ
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਬੜਾ ਲੰਬਾ ਸੰਘਰਸ਼ ਕਰਨਾ ਪਿਆ, ਕਿਵੇਂ ਦੇਖਦੇ ਹੋ? ਬੜੀ ਲੜਾਈ ਲੜਨੀ ਪਈ ਹੈ।
ਲੜਨੀ ਪੈਂਦੀ ਹੈ ਜੀ ਫਿਰ।
ਹਾਂਜੀ।
ਲੜਾਈ ਤਾਂ ਲੜਾਈ ਲੜਨੀ ਪੈਂਦੀ ਹੈ ਜਦੋਂ ਕੋਈ ਕਿਸੇ ਦੇ ਬਰਖਲਾਫ ਬੋਲਦਾ ਤਾਂ।
ਹੈ। ਠੀਕ ਹੈ।
ਜੇ ਕੋਈ ਗਰੀਬ ਨੂੰ ਗਰੀਬ ਕਹੇ ਤਾਂ ਮਾੜੀ ਹੈ ਗੱਲ।
ਬਾਬਾ ਜੀ, ਮਾਤਾ ਜੀ ਨਹੀਂ ਆਏ?
ਉਹ ਬਿਮਾਰ ਸੀ, ਉਹ ਨਹੀਂ ਆ ਨਹੀਂ ਸਕੇ।
ਠੀਕ ਹੈ। ਬਾਬਾ ਜੀ, ਹੁਣ ਤੱਕ ਦੇ ਸਾਰੇ ਜਿੰਨਾ ਇਹ ਕੇਸ ਚੱਲਿਆ ਹੈਗਾ, ਕਿਵੇਂ ਦੇਖਦੇ ਹੋ ਸਾਰੇ ਨੂੰ?
ਠੀਕ ਹੈ ਜੀ।
ਠੀਕ ਹੈ ਜੀ। ਲੱਗਦਾ ਵੀ ਅ, ਆਖਰੀ ਉਹ ਦਮ ਤੱਕ ਲੜੋਗੇ ਇਹ ਕੇਸ?
ਜ਼ਰੂਰ।
ਸੰਘਰਸ਼ ਦੀ ਜਿੱਤ।
ਨਿਸ਼ਾਨਾ ਕੀ ਹੈ ਬਾਬਾ ਜੀ ਆਪਣਾ? ਨਿਸ਼ਾਨਾ ਕੀ ਹੈ?
ਨਿਸ਼ਾਨਾ ਪਰਮਾਤਮਾ ਨੂੰ ਪਤਾ ਹੈ।
ਚਾਹੁੰਦੇ ਆਪਾਂ? ਆਪਾਂ ਕੀ ਚਾਹੁੰਦੇ ਆ ਮਤਲਬ?
ਪਰਮਾਤਮਾ ਨੂੰ ਪਤਾ ਹੈ।
ਬਾਬਾ ਜੀ, ਜੇ ਉਹਨਾਂ ਨੇ ਮਾਫੀ ਮੰਗ ਲਈ ਫਿਰ ਮਾਫ ਕਰੋਗੇ?
ਨਹੀਂ, ਪਰਮਾਤਮਾ ਨੂੰ ਪਤਾ ਹੈ ਇਹਦੇ ਬਾਰੇ।
ਅੱਜ ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ।
ਮੰਗੀ ਆ ਮਾਫੀ।
ਕਹਿੰਦੇ ਸੀ ਕੋਰਟ ਦੇ ਵਿੱਚ ਵੀ ਮੈਂ ਪਾਰਟਿਕੂਲਰਲੀ ਕਿਸੇ ਇੱਕ ਲੇਡੀ ਵਾਸਤੇ ਨਹੀਂ।
ਕੋਰਟ 'ਚ ਮਾਫ਼ੀ ਮੰਗੀ ਬਾਬਾ ਜੀ ਉਹਨਾਂ ਨੇ?
ਮੰਗੀ ਹੈ।
ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ ਮਾਫੀ।
ਅੱਛਾ।
ਮਾਫੀ ਮੰਗੀ ਹੈ।
ਹਾਂਜੀ।
ਪਰ ਵੀ ਨਹੀਂ।
ਨਹੀਂ।
ਹਾਲ ਤੱਕ ਜਿਵੇਂ ਪਰਮਾਤਮਾ ਕਰੂਗਾ, ਪਰਮਾਤਮਾ ਦੇ ਸਿਰ। ਪਰਮਾਤਮਾ ਨੇ ਸਾਨੂੰ ਆਸ਼ੀਰਵਾਦ ਦਿੱਤਾ, ਇੱਥੋਂ ਤੱਕ ਲੈ ਕੇ ਗਿਆ, ਨਹੀਂ ਸਾਡੀ ਕਿੱਡੀ ਕੁ ਹਸਤੀ ਸੀ।
ਠੀਕ ਹੈ ਜੀ, ਧੰਨਵਾਦ।
ਸਰ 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 ਇੱਕ ਮਿੰਟ, ਜਿਹੜੇ ਮਾਫੀ ਵਾਲਾ ਹੈਗਾ ਨਾ, ਉਹ ਮਾੜਾ ਜਿਹਾ ਡਿਸਕ੍ਰਾਈਬ ਕਰੋ।
ਹਾਂਜੀ, ਅੱਜ ਜਦੋਂ ਪੇਸ਼ ਹੋਏ ਨੇ ਤਾਂ ਜੱਜ ਸਾਹਿਬ ਨੇ ਮਿਸ ਕੰਗਣਾ ਨੂੰ ਕਿਹਾ ਸੀ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੋਈ ਆਪਦਾ ਪੱਖ ਰੱਖਣਾ ਚਾਹੁੰਦੇ ਹੋ? ਤਾਂ ਉਹਨਾਂ ਨੇ ਕੋਰਟ ਦੇ ਵਿੱਚ ਹੱਥ ਜੋੜ ਕੇ ਕਿਹਾ ਸੀ ਵੀ ਮੈਂ ਮਾਫੀ ਮੰਗਦੀ ਹਾਂ, ਮੈਂ ਜਿਹੜੀ ਜਿਹੜੀ ਮੇਰੀ ਟਵੀਟ ਸੀ ਵੀ ਉਹ ਮੈਂ ਰੀਟਵੀਟ ਕੀਤਾ ਸੀਗਾ ਤੇ ਉਹ ਮੈਂ ਮੈਥੋਂ ਗਲਤੀ ਨਾਲ ਹੋਇਆ ਸੀ, ਮੈਂ ਕਿਸੇ ਇੱਕ ਨੂੰ ਟਾਰਗੇਟ ਕਰਕੇ ਨਹੀਂ ਕੀਤਾ ਗਿਆ ਸੀ। ਤੇ ਬਾਬਾ ਜੀ ਤੋਂ ਵੀ ਉਹਨਾਂ ਨੇ, ਜੱਜ ਸਾਹਿਬ ਨੇ ਜਵਾਬ ਮੰਗਿਆ ਸੀ। ਬਾਬਾ ਜੀ ਨੇ ਕਿਹਾ ਸੀ ਵੀ ਅੱਜ ਚਾਰ ਸਾਲਾਂ ਬਾਅਦ ਇਹਨਾਂ ਨੂੰ ਮਾਫੀ ਯਾਦ ਆ ਗਈ, ਵੀ ਅਸੀਂ ਪਹਿਲਾਂ ਇਹਨਾਂ ਕੋਲ ਚਿੱਠੀਆਂ ਭੇਜੀਆਂ, ਨੋਟਿਸ ਭੇਜੇ, ਕੇਸ ਪਾਇਆ, ਉਦੋਂ ਕਿਸੇ ਵੀ ਸਟੇਜ ਤੇ ਇਹਨਾਂ ਦੇ ਵਕੀਲ ਸਾਹਿਬ ਵੀ ਤਕਰੀਬਨ ਤਕਰੀਬਨ ਦੋ ਸਾਲਾਂ ਤੋਂ ਤੇ ਇੱਥੇ ਪੇਸ਼ ਹੋ ਗਏ, ਫਿਰ ਹਾਈ ਕੋਰਟ ਵੀ ਗਏ ਹੈਗੇ, ਸੁਪਰੀਮ ਕੋਰਟ ਗਏ ਨੇ, ਉੱਥੇ ਕੋਈ ਇਹਨਾਂ ਨੇ ਮਾਫੀ ਵਾਲਾ ਨਹੀਂ ਵਰਡ ਯੂਜ਼ ਕੀਤਾ। ਅੱਜ ਕੋਰਟ ਦੇ ਵਿੱਚ ਆ ਕੇ ਇਹਨਾਂ ਨੇ ਮਾਫੀ ਮੰਗਦੇ ਹੈਗੇ। ਤਾਂ ਬਾਬਾ ਜੀ ਨੇ ਕਿਹਾ ਸੀ ਵੀ ਇਹ ਜਿਹੜੀ ਕੇਸ ਹੈ, ਜਿਹੜੀ ਸਾਡੀ ਇਹ ਇਨਸਾਫ ਦੀ ਜਿੱਤ ਹੋਈ ਹੈ, ਵੀ ਮੈਂ ਨਾ ਤਾਂ ਮੈਂ ਇਕੱਲਾ ਕੇਸ ਕਰਨ ਵਾਲਾ ਤੇ ਨਾ ਮੈਂ ਇਕੱਲਾ ਮਾਫੀ ਦੇਣ ਵਾਲਾ। ਸਾਡੀ ਜਿਹੜੀ ਇਹ ਸਾਰੀ ਸੰਘਰਸ਼ ਕਮੇਟੀ ਹੈ, ਅਸੀਂ ਸਾਰੇ ਬਹਿ ਕੇ ਰਾਏ ਕਰਾਂਗੇ, ਜਿਵੇਂ ਸਭ ਨੂੰ ਮਨਜ਼ੂਰ ਹੋਊਗਾ ਉਵੇਂ ਕਰਾਂਗੇ।
ਜਿਹੜਾ ਅਮ, ਮਾਤਾ ਜੀ ਨੂੰ ਮਿਲਣ ਦੀ ਕੋਈ ਇੱਛਾ ਪ੍ਰਗਟਾਈ ਉਹਨਾਂ ਨੇ ਅ, Kangana Ranaut?
ਨਹੀਂ, ਮਾਤਾ ਜੀ ਨੂੰ ਮਿਲਣ ਦੀ ਕੋਈ ਇੱਛਾ ਨਹੀਂ ਪ੍ਰਗਟਾਈ ਜੀ। ਉਹਨਾਂ ਨੂੰ ਕੋਰਟ ਦੇ ਵਿੱਚੋਂ ਵੀ ਜੱਜ ਸਾਹਿਬ ਨੇ ਜਦੋਂ ਸਾਨੂੰ ਪੁੱਛਿਆ ਵੀ ਅੱਜ ਮਾਤਾ ਜੀ, ਤਾਂ ਅਸੀਂ ਜੱਜ ਸਾਹਿਬ ਨੂੰ ਦੱਸਿਆ ਵੀ ਮਾਤਾ ਜੀ ਦੀ ਸਿਹਤ ਠੀਕ ਨਹੀਂ, ਉਹਨਾਂ ਦੇ ਹਸਬੈਂਡ ਆਏ ਨੇ। ਤਾਂ ਉਹਨਾਂ ਨੇ ਜੱਜ ਸਾਹਿਬ ਨੇ ਅ, ਬਾਬਾ ਜੀ ਨੂੰ ਅੱਗੇ ਬੁਲਾ ਕੇ ਤੇ ਉਹਨਾਂ ਦੇ ਕੋਲੇ ਖੜਾਇਆ ਸੀ।
ਠੀਕ ਹੈ, ਧੰਨਵਾਦ ਧੰਨਵਾਦ।
आज बठिंडा में आकर मुझे बहुत अच्छा लग रहा है। जैसा आप देख सकते हैं कि अ, यहाँ पर काफ़ी लोग, भीड़ भी इकट्ठी हुई है मिलने के लिए, देखने के लिए फैंस की। और इसके साथ ही जो भी मिसअंडरस्टैंडिंग हुई है अ, उनकी महेंद्र जी की फैमिली के साथ में, मैंने माता जी के लिए भी संदेश दिया है उनके पति को कि किस तरह से जो है वो एक मिसअंडरस्टैंडिंग का स- शिकार हैं। और कभी भी मैं अपने सपने में भी नहीं सोच सकती हूँ कि इस तरह का जैसा इस कंट्रोवर्सी को बनाया गया है। कोई भी, हर एक माता जो है मेरे लिए, पंजाब की हो, हिमाचल की हो, पूजनीय है। और हर एक बहन जो है, बेटी जो है, उसके लिए मैं सब अ, मुझे कितना प्यार करती है, सराहती है, उसके लिए मैं बहुत धन्यवादी हूँ।
लगता गलती हुई है कंगना जी उस वक्त, चाहे जाने में हुई, अनजाने में हुई, गलती हुई है लगता है?
देखिए भैया, आप अगर केस को देखें अच्छे से तो मैं अ, मेरा तो ओरिजिनल उसमें कुछ वाक्य था भी नहीं, एक रीट्वीट था जिसे एज अ मीम जो है वो इस्तेमाल किया गया था, जो कि मैंने अंदर उनके पति जी से भी, महेंद्र जी के पति जी से भी ये बात के बारे में जो है वो डिस्कस किया कि अ, चलिए अब जो पुरानी बात है वो है, लेकिन किसी भी व्यक्ति विशेष को लेकर, उस मीम में भी बहुत सारी महिलाएं थी, किसी भी व्यक्ति विशेष को लेकर कोई भी टिप्पणी नहीं की गई है।
हाँ।
एक अ, जो है एक जहाँ पे इतने आंदोलन देश में हो रहे थे उसको लेकर एक जनरलाइज मीम पे किसी ने कमेंट किया था तो उसको लेकर जो है वो बात हुई, लेकिन जो अ, जो मिसअंडरस्टैंडिंग हुई है उसको लेकर हमने खेद जताया है। और माता जी को अगर कोई ठेस पहुंची है तो उससे बहुत ज़्यादा दुख की बात
दादी को मिले आप आज? आज दादी से मिले, मुलाकात हुई दादी से?
है। दादी जी नहीं आए थे, उनके पति जी आए थे, तो उनको मैंने ये संदेश दिया है जी।
Thank you, thank you ji, thank you.